ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਹੈ। ਤੁਹਾਨੂੰ ਪਤਾ ਹੈ ਕਿ ਇੱਥੇ ਹਰ ਰੋਜ਼ ਨਵੇਂ ਪਸ਼ੂ ਆਉਂਦੇ ਰਹਿੰਦੇ ਹਨ ਸੇਲ ਵਾਸਤੇ। ਤਾਂ ਅੱਜ ਤੁਹਾਨੂੰ ਆਪਾਂ ਇੱਕ ਤੋਕੜ ਗੱਭਣ ਮੱਝ, ਤਾਂ ਇੱਕ ਤਾਜ਼ੀ ਸੂਈ, ਦੋ ਤਾਜ਼ੀਆਂ ਸੂਈਆਂ ਗਾਵਾਂ ਤੇ ਦੋ ਗੱਭਣਾਂ ਗਾਵਾਂ ਆਪਾਂ ਤੁਹਾਨੂੰ ਦਿਖਾਵਾਂਗੇ। ਤਾਂ ਆਪਾਂ ਡਿਟੇਲ ਜਿਹੜੀ ਆ ਇੱਕ ਜਿਹੜੀ ਤਾਜ਼ੀ ਸੂਈ ਆ ਇਹਦੀ ਤੁਹਾਨੂੰ ਦੱਸਦੇ ਹਾਂ। ਇਹਦੇ ਥੱਲੇ ਵੀਹ ਦੇ ਲਗਭਗ ਦੁੱਧ ਆ, ਜਿਹੜੀ ਸੈਕਿੰਡ ਟਾਈਮ ਦੇ ਵਿੱਚ ਚੱਲ ਰਹੀ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਆ। ਤਾਂ ਵੀਹ ਦੇ ਲਗਭਗ ਇਹਦੇ ਥੱਲੇ ਹੁਣ ਦੁੱਧ ਚੱਲ ਰਿਹਾ ਵਾ। ਤੁਹਾਨੂੰ ਤੋੜ ਕੇ ਆਹ ਖੋਲ ਕੇ ਦਿਖਾਉਂਦੇ ਆ। ਚੁਆਈ ਇੱਕ ਨੰਬਰ, ਥਣ ਹਵਾਨਾ ਬਹੁਤ ਬਹੁਤ ਚੰਗੀ। ਤਾਂ ਇੱਥੇ ਸਹੀ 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 ਕੋਈ ਚਲੋ ਬੰਦ ਹੈ। ਇਹ ਪਿੱਛੇ ਮੇਲ ਕਾਫ ਆ, ਇਹਨੂੰ ਸੂਈ ਨੂੰ ਅੱਜ ਪੰਦਰਾਂ ਵੀਹ ਦਿਨ ਹੋ ਗਏ ਆ। ਤਾਂ ਇਹ ਜਿਹੜੀ ਦੂਜੇ ਨੰਬਰ ਵਾਲੀ ਆ, ਇਹ ਪਹਿਲੇ ਸੂਏ ਵੱਛੀ ਸੂਈ ਆ। ਇਹਦੇ ਥੱਲੇ ਕਰੀਬ ਨੌ ਦਸ ਲੀਟਰ ਇਸ ਟਾਈਮ ਬੌਲਾ ਵਾ। ਤਾਂ ਇਹਨੂੰ ਸੂਈ ਨੂੰ ਤਿੰਨ ਦਿਨ ਹੋਏ ਆ। ਇਹਨੂੰ ਵੀ ਖੋਲਿਓ। ਤਾਂ ਜਿਹੜੀ ਇਹ ਪਹਿਲੀ ਵੈੜ ਆ, ਇਹਦਾ ਰੇਟ ਆ ਜਿਹੜਾ ਬਵੰਜਾ ਹਜ਼ਾਰ ਰੁਪਈਆ ਰਹੂਗਾ। ਵੀਹ ਲੀਟਰ ਦੁੱਧ ਜਿਹੜਾ ਇਸ ਟਾਈਮ ਰੈਡੀ ਆ। ਤਾਂ ਉਹਦੇ ਵਿੱਚੋਂ ਵੀ ਥੋੜ੍ਹਾ ਬਹੁਤਾ ਮਾਨਤਾਨ ਕੀਤਾ ਜਾਊਗਾ। ਖੋਲਿਓ। ਇਹ ਪਹਿਲੇ ਸੂਏ ਵੈੜ ਆ, ਇਹ ਸਾਹੀਵਾਲ ਤੇ ਚੰਗਾ ਥਣ ਲੱਗਾ। ਇਹਨੂੰ ਸੂਈ ਨੂੰ ਅੱਜ ਕਰੀਬ ਦੋ ਤਿੰਨ ਦਿਨ ਹੋ ਗਏ। ਬਹੁਤ ਸੋਹਣਾ ਥਣ ਆ, ਥਣ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਵਧੀਆ। ਬੰਦ। ਇਹਦਾ ਮੁੱਲ ਆ ਜਿਹੜਾ ਸਾਢੇ ਅਠੱਤੀ ਹਜ਼ਾਰ ਰੁਪਈਆ ਰਹੂਗਾ, ਉਹਦੇ ਚੋਂ ਥੋੜ੍ਹਾ ਬਹੁਤਾ ਮਾਨਤਾਨ ਹੋਊਗਾ। ਤਾਂ ਜਿਸ ਤਰ੍ਹਾਂ ਇੱਥੇ ਇਸ ਫਾਰਮ ਤੇ ਵਿਜ਼ਿਟ ਕਰਨ ਲਈ ਤੁਸੀਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਤਾਂ ਤੁਸੀਂ ਵੱਡੇ ਸਭਰਾ ਤੋਂ ਆ ਸਕਦੇ ਜੋ, ਹਰੀਕਿਆ ਤੋਂ ਆ ਸਕਦੇ ਜੋ, ਪੱਟੀ ਮੋਰ, ਚੀਮਾ, ਬਰਵਾਲਾ, ਦੁਬਲੀ, ਇਹ ਸਾਰੇ ਲਾਗੇ ਨਾਲ ਲੱਗਦੇ ਲੱਗਦੇ ਪਿੰਡ ਨੇ। ਤਾਂ ਇੱਥੇ ਫਾਰਮ ਤੇ ਤੁਸੀਂ ਵਿਜ਼ਿਟ ਕਰ ਸਕਦੇ ਜੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।